ਮੁੱਖ ਮੰਤਰੀ ਸਾਹਿਬ ਨੇ ਆਪਣੇ ਰੈ residense ਤੇ ਬੁਲਾ ਕੇ ਸਾਡਾ ਸਨਮਾਨ ਕੀਤਾ। ਸਾਰੇ ਵੱਲੋਂ ਧੰਨਵਾਦ ਮੈਂ ਕਰਦਾ ਸਰਦਾਰ ਭਗਵਤ ਸਿੰਘ ਮਾਨ ਦਾ। ਅੱਜ ਸਾਨੂੰ ਸੀਐਮ ਸਾਹਿਬ ਨੇ ਐਪਰੀਸ਼ੀਏਟ ਕੀਤਾ। ਬਹੁਤ ਅੱਛਾ ਲੱਗਿਆ ਸਰ ਸਾਡੇ ਲਈ ਇੱਕ ਬਹੁਤ ਅੱਛੀ ਮੈਮਰੀ ਬਣ ਗਈ। ਅੱਜ ਇੱਕ ਸੁਪਨੇ ਤਰਾਂ ਲੱਗ ਰਿਹਾ ਸਰ ਮਾਰਜੂ ਸੀਐਮ ਸਾਹਿਬ ਨੂੰ ਮਿਲਣਾ ਬਹੁਤ ਵੱਡੀ ਗੱਲ ਦਾ ਸਾਡੇ ਵਾਸਤੇ ਸਰ। ਸਾਡੀ ਟੀਮ ਨੂੰ ਰਾਹੀਰਾ ਨੇ ਦੱਸਿਆ ਸੀਗਾ ਡੇਰ ਜਿ ਇੱਕ ਗੱਡੀ ਡੁੱਬ ਗਈ ਐ। 11 ਜਾਨੇ ਸੀ ਟੋਟਲ ਜੀ ਦੇ ਪੰਜ ਬੱਚੇ ਸੀ। ਚਾਰ ਔਰਤਾ ਸੀ ਦੋ ਜੈਸ ਸੀ ਜਦੋਂ ਸਾਨੂੰ ਪਤਾ ਲੱਗਿਆ ਵੀ ਬੱਚੇ ਪਾਣੀ ਚ ਡੁੱਬਰੇ ਆ ਸਰ ਮੈਂ ਆਪਣੀ ਸੂਜ ਉਤਾਰੀ ਤੇ ਪਾਣੀ ਚ ਸਾਲ ਲਗਾਤੀ ਕਰ ਇਹ ਲੋਜਰੋਂ ਗੱਦੀ ਤੇ ਗਿਆ ਤੇ ਫੇ ਅਸੀਂ ਇਹਨਾਂ ਤੋਂ ਥੋੜੀ ਬੰਗੀ ਪਿਛਲਾ ਸੀਸਾ ਤੋੜ ਗਿਆ ਤੇ ਅਸੀਂ ਬੱਚੇ ਕਟੇਗਰੀ 36 ਲਪਾਉਂਦੇ ਜਿਹੜੀ ਡੁੱਬੀ ਨਹੀਂ ਸੀ ਤੇ ਇੱਕ ਇੱਕ ਬੱਚਾ ਕਰਕੇ ਜਸੂਲ ਸਿਲਦੂ ਅਸੀਂ ਟਰਾਈ ਗਏ ਫੰਸੇ ਅੱਗੇ ਇਹਨਾਂ ਨੂੰ ਵੀ ਇਹ ਬਾਹਰ ਕਢ ਕੇ ਰਸਤੇ ਚ ਦੇ ਸਕੇ 11 অকুপੈਂਟ ਸੀ ਗੱਡੀ ਤੇ ਉਹਨਾਂ ਨੂੰ ਸੇਫਲੀ ਵੈਕੂਏਟ ਕਰਾ ਕੇ ਲੋਕਲ ਐਨਜੀਓ ਦੀ ਹੈਲਪ ਨਾਲ ਸਿਵਲ ਹਸਪੀਟਲ ਦਾਖਲ ਕਰਵਾਇਆ ਸੋ ਇਸ ਪ੍ਰੋਂਪਟਨੈਸ ਨੂੰ ਔਰ ਜੋ ਹਿਮਨਿਟੇਰੀਅਨ ਐਫਰਟ ਪਬਲਿਕ ਦੇ ਨਾਲ ਕੀਤਾ ਗਿਆ ਇਹਨੂੰ ਕਾਫੀ ਜ਼ਿਆਦਾ ਸ਼ਲਾਘਾ ਦਿੱਤੀ ਗਈ ਹੈ ਲੋਕਾਂ ਵੱਲੋਂ ਵੀ ਸੀਐਮ ਸਾਹਿਬ ਨੇ ਅੱਜ ਸਾਨੂੰ ਬੁਲਾ ਕੇ ਸਾਡੀ ਟੀਮ ਦੀ ਹੌਸਲਾ ਅਫਜ਼ਾਈ ਕੀਤੀ ਤੇ ਅਨਾਉਂਸ ਕੀਤਾ ਕਿ ਇਨ੍ਹਾਂ ਚਾਰਾਂ ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਆਪਣੀ ਡਿਊਟੀ ਬਖੂਬ ਨਿਭਾਈ ਹੈ ਉਹਨਾਂ ਨੂੰ 15 ਅਗਸਤ ਨੂੰ ਸੀਐਮ ਰਕਸ਼ਕ ਮੈਡਲ ਤੋਂ ਨਿਵਾਜਿਆ ਜਾਏਗਾ